ਪਰਮਿੰਦਰ ਸਿੰਘ ਬਾਲਿਆਂਵਾਲੀ ਨੇ ਤੁਹਾਡੇ ਨਾਲ ਨਸ਼ਿਆਂ ਦੀ ਗੱਲ ਕੀਤੀ ਆ। ਨਸ਼ਾ ਜਿਹੜਾ ਉਹ ਅੱਜ ਦਾ ਮੁੱਦਾ ਨਹੀਂ ਆ। ਪਿਛਲੇ 20 ਸਾਲ ਤੋਂ ਲੈ ਕੇ ਲਗਾਤਾਰ ਪੰਜਾਬ ਦੇ ਵਿੱਚ ਰੌਲਾ ਪੈਂਦਾ ਆ ਰਿਹਾ। ਹਜ਼ਾਰਾਂ ਮਾਵਾਂ ਦੇ ਪੁੱਤ ਇਹਦੀ ਭੇਟ ਚੜ੍ਹ ਚੁੱਕੇ ਨੇ। ਹਜ਼ਾਰਾਂ ਨੌਜਵਾਨ ਮੁਟਿਆਰਾਂ ਕੁੜੀਆਂ ਵਿਧਵਾ ਹੋ ਚੁੱਕੀਆਂ ਨੇ। ਦੋ ਵਾਰੀ ਇਸੇ ਮੁੱਦੇ ਨੂੰ ਲੈ ਕੇ ਸਰਕਾਰ ਬਣੀ ਹੈ। ਪਹਿਲਾਂ ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਹੱਥਾਂ 'ਚ ਫੜ ਕੇ ਸਹੁੰ ਖਾਧੀ ਕਿ ਅਸੀਂ 4 ਹਫ਼ਤਿਆਂ ਦੇ ਵਿੱਚ ਖਤਮ ਕਰ ਦਿਆਂਗੇ, ਪਰ 5 ਸਾਲ ਉਹਦੇ ਵੀ ਲੰਘ ਗਏ। ਫਿਰ ਭਗਵੰਤ ਆ ਗਿਆ, ਉਹਨੇ ਕਿਹਾ ਕਿ ਅਸੀਂ 4 ਮਹੀਨਿਆਂ 'ਚ ਖਤਮ ਕਰ ਦਿਆਂਗੇ, ਪਰ 26 ਮਹੀਨੇ ਉਹਨੂੰ ਵੀ ਹੋ ਗਏ। ਨਸ਼ਾ ਉਦੋਂ ਵੀ ਕਈ ਗੁਣਾ ਵੱਧ ਗਿਆ। 10 ਸਾਲ ਇੱਥੇ ਬਾਦਲਾਂ ਦਾ ਰਾਜ ਵੀ ਰਿਹਾ, ਉਦੋਂ ਵੀ ਵਿਕਦਾ ਰਿਹਾ। ਹੈਰਾਨੀ ਦੀ ਗੱਲ ਦੇਖੋ, ਅੱਜ ਚਿੱਟਾ ਸਭ ਤੋਂ ਅਹਿਮ ਮੁੱਦਾ ਨੇ। ਜਿਹੜੇ ਪਿੰਡਾਂ ਜਾਂਦੇ ਆ, ਸ਼ਹਿਰਾਂ ਜਾਂਦੇ ਆ, ਮਾਵਾਂ ਵਿਲਕਦੀਆਂ ਇੱਕੋ ਹੀ ਗੱਲ ਕਹਿੰਦੀਆਂ ਕਿ ਪੁੱਤ ਸਾਡੇ ਜਵਾਕ ਬਚਾ ਲਓ। ਕੀ ਕਰਨੇ ਆ ਅਸੀਂ ਹਜ਼ਾਰ ਹਜ਼ਾਰ ਰੁਪਏ ਖਾਤਿਆਂ 'ਚ? ਕੀ ਕਰਨੇ ਆ ਅਸੀਂ ਜਿਹੜੀਆਂ ਯੂਨਿਟਾਂ ਮਾਫ ਕਰਦੇ ਆ ਬਿਜਲੀ ਦੀਆਂ? ਜੇ ਉਹ ਯੂਨਿਟਾਂ ਬਾਲਣ ਵਾਲੇ, ਮਚਾਉਣ ਵਾਲੇ ਨਾ ਬਚੇ, ਜੇ ਉਹ ਪੈਸੇ ਵਰਤਣ ਵਾਲੇ ਨਾ ਬਚੇ, ਜੇ ਸਾਡੇ ਘਰਾਂ ਦੇ ਵਿੱਚ ਰਹਿਣ ਵਾਲੇ ਨਾ ਬਚੇ, ਤਾਂ ਕੀ ਕਰਨੇ ਆ ਇਹੋ ਜਿਹੇ ਘਰ ਅਸੀਂ? ਇਹ ਹਾਲਾਤ ਆ ਪੰਜਾਬ ਦੇ। ਕਈ ਕਈ ਪਿੰਡਾਂ 'ਚੋਂ 30-30 ਮੁੰਡੇ ਮਰੇ ਨੇ ਇਕੱਠੇ। ਆ ਅਸੀਂ ਕੱਟਿਆਂ ਵਾਲੀ ਪਿੰਡ ਗਏ ਮਲੋਟ ਕੋਲੇ, 30 ਮੁੰਡੇ ਇੱਕ ਸਾਲ 'ਚ ਮਰੇ ਆ। ਮੈਂ ਕੱਲ੍ਹ ਆਲੂਪੁਰ ਪਿੰਡ 'ਚੋਂ ਆਇਆ, 20 ਮੁੰਡੇ ਇੱਕ ਸਾਲ 'ਚ ਮਰੇ ਆ ਉੱਥੇ। ਮਾਨਾ ਪਿੰਡ 13 ਮੁੰਡੇ 9 ਮਹੀਨਿਆਂ 'ਚ ਮਰ ਗਏ। ਰਾਇਕੇ ਕਲਾਂ ਪਿੰਡ ਮੁੰਡੇ ਮਰੇ ਆ, ਜਵਾਕ ਮਰੇ ਆ 12-12, 13-13, 15-15 ਸਾਲ ਦੇ। ਤੁਹਾਡੇ ਕੋਲੇ ਆਉਣਗੇ, ਬਾਦਲ ਵੀ ਆਉਣਗੇ, ਬੀਬਾ ਹਰਸਿਮਰਤ ਨੇ ਵੀ ਆਉਣਾ, ਖੁੱਡੀਆਂ ਸਾਹਿਬ ਵੀ ਆਉਣਗੇ ਤੁਹਾਡੇ ਕੋਲੇ, ਜੀਤਵਿੰਦਰ ਵੀ ਆਊਗਾ, ਆ ਦੂਜੀ ਬੀਬਾ ਬੀਜੇਪੀ ਵਾਲੀ ਹੈ ਜਿਹੜੀ ਪਰਮਪਾਲ ਕੌਰ, ਉਹ ਵੀ ਆਊਗੀ। ਤੁਸੀਂ ਉਹਨਾਂ ਦਾ ਪ੍ਰਚਾਰ ਸੁਣਿਓ, ਉਹਨਾਂ ਦੇ ਪੋਸਟਰ ਦੇਖ ਲਿਓ, ਉਹਨਾਂ ਦਾ ਚੋਣ ਮੈਨੀਫੈਸਟੋ ਪੜ੍ਹ ਲਿਓ, ਕਿਸੇ ਦੇ ਵਿੱਚ ਵੀ ਚਿੱਟੇ ਦਾ ਜ਼ਿਕਰ ਨਹੀਂ ਮਿਲੂਗਾ। ਤੁਹਾਡੇ ਕੋਲੇ ਆ ਗਏ ਕਿ ਆਏ ਨਹੀਂ ਬਾਈ ਹਲੇ?
ਆਏ ਨਹੀਂ। ਆਉਣਗੇ, ਜਿਹੜਾ ਭਾਸ਼ਣ ਕਰਨਗੇ, ਆਟਾ ਦਾਲ ਦੇ ਦਿਆਂਗੇ ਜੀ, ਪੈਨਸ਼ਨਾਂ ਲਵਾ ਦਿਆਂਗੇ ਜੀ, ਆਹ ਕਰ ਦਿਆਂਗੇ ਜੀ, ਉਹ ਕਰ ਦਿਆਂਗੇ ਜੀ। 70 ਸਾਲ ਹੋ ਗਏ ਲੋਕਾਂ ਨੂੰ ਠੂਠਾ ਫੜਾਤਾ, ਹੱਥਾਂ 'ਚ ਭੀਖ ਹੀ ਦੇਈ ਜਾਂਦੇ ਆ। ਮੁੱਦੇ ਦੀ ਗੱਲ ਹੀ ਨਹੀਂ ਹੋ ਰਹੀ। ਚਿੱਟੇ ਦੀ ਗੱਲ ਇਸ ਕਰਕੇ ਨਹੀਂ ਹੋ ਰਹੀ, ਉਹਨਾਂ ਨੂੰ ਪਤਾ ਹੈ ਵੀ ਜੇ ਚਿੱਟੇ ਦੀ ਗੱਲ ਲੋਕਾਂ ਕੋਲ ਜਾ ਕੇ ਕਰਾਂਗੇ, ਲੋਕਾਂ ਨੇ ਘੇਰ ਕੇ ਸਵਾਲ ਕਰਨੇ ਆ ਵੀ ਤੁਹਾਡੀਆਂ ਸਰਕਾਰਾਂ ਰਹੀਆਂ ਨੇ, ਤੁਸੀਂ ਆਪਣੀਆਂ ਸਰਕਾਰਾਂ ਦੌਰਾਨ ਚਿੱਟਾ ਕਿਉਂ ਨਹੀਂ ਰੋਕਿਆ? ਸੋ ਇਹ ਸਵਾਲ ਤੋਂ, ਇਹ ਜਵਾਬ ਤੋਂ ਬਚਣ ਲਈ ਉਹਨਾਂ ਨੇ ਚਿੱਟੇ ਦਾ ਮੁੱਦਾ ਹੀ ਗਾਇਬ ਕਰਤਾ। ਸਾਡੇ ਲੋਕ ਵੀ ਉਹੋ ਜਿਹੇ ਆ, ਵੋਟਾਂ ਤੋਂ ਪਹਿਲਾਂ ਬਾਹਰ ਰੌਲਾ ਪਾਉਂਦੇ ਆ, ਚਿੱਟੇ ਨੇ ਮਾਰਤੇ ਜੀ, ਆਹ ਧੱਕਾ ਹੋ ਗਿਆ ਜੀ, ਰਿਸ਼ਵਤਖੋਰੀ ਵੱਧ ਗਈ ਜੀ, ਆਹ ਕੰਮ ਨਹੀਂ ਹੋਇਆ ਜੀ, ਆਹ ਕੰਮ ਨਹੀਂ ਹੋਇਆ। ਜਿੱਦੇ ਵੋਟਾਂ ਆ ਜਾਂਦੀਆਂ ਨੇ, ਲੀਡਰ ਘਰਾਂ 'ਚ ਆ ਕੇ ਵੜ ਜਾਂਦੇ ਆ, ਪੈਰੀਂ ਹੱਥ ਲਾ ਲੈਂਦੇ ਆ ਤੁਹਾਡੇ ਆ ਕੇ, ਉਦੋਂ ਹੀ ਖੁਸ਼ ਹੋ ਜਾਂਦੇ ਆ ਵੀ ਸਾਡੇ ਘਰੇ ਆ ਕੇ ਪੈਰੀਂ ਹੱਥ ਲਾ ਗਿਆ ਫਲਾਨਾ ਬੰਦਾ, ਸਾਡੇ ਚਾਹ ਪੀ ਗਿਆ, ਸਾਡੇ ਨਾਲ ਫੋਟੋ ਕਰਾ ਗਿਆ, ਅਸੀਂ ਵੋਟ ਇਹਨੂੰ ਪਾਵਾਂਗੇ। ਹੁਣ ਤੱਕ ਜਿੰਨੇ ਐਮਸੀ ਚੁਣੇ ਆ, ਜਿੰਨੇ ਐਮਐਲਏ ਚੁਣੇ ਆ, ਜਿੰਨੇ ਐਮਪੀ ਚੁਣੇ ਆ, ਕੀ ਸੋਚ ਕੇ ਚੁਣਦੇ ਹੋ ਕਿ ਕੀ ਇਹ ਬੰਦਾ ਸਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਬਚਾਉਣ ਦੇ ਯੋਗ ਹੈ? ਕੀ ਇਹ ਬੰਦਾ ਸਾਡੀ ਗੱਲ ਕਰਨ ਵਾਲਾ ਹੈਗਾ? ਇਹ ਬੰਦੇ ਦੀ ਸਮਝ, ਇਹਦੀ ਦੂਰਅੰਦੇਸ਼ੀ, ਇਹਦੀ ਸੋਚ ਕਿਹੋ ਜਿਹੀ ਹੈ? ਨਹੀਂ, ਇਹ ਸੋਚ ਕੇ ਨਹੀਂ ਚੁਣਦੇ। ਅਸੀਂ 20 ਸਾਲ ਦੇ ਕਾਂਗਰਸੀ ਹਾਂ ਜੀ, 30 ਸਾਲ ਦੇ ਬਾਦਲ ਨਾਲ ਅਕਾਲੀਆਂ ਨਾਲ ਆ ਜੀ, 20 ਸਾਲ ਦੇ ਬੀਜੇਪੀ ਚ ਆ ਜੀ, ਹੁਣ ਅਸੀਂ ਝਾੜੂ ਨਾਲ ਆ ਜੀ। ਅਸੀਂ ਧੜਿਆਂ 'ਚ ਫਸ ਕੇ ਹੀ ਵੋਟਾਂ ਪਾਉਂਦੇ ਹਾਂ। ਹੁਣ ਸਵਾਲ ਪੈਦਾ ਹੁੰਦਾ ਕਿ ਲੱਖਾ ਸਿੰਘ ਸਿਧਾਣਾ ਵੋਟਾਂ 'ਚ ਖੜਾ ਹੈ, ਵੋਟ ਕਿਉਂ ਪਾਈਏ? ਲੱਖਾ ਸਾਡੀ ਵੋਟ ਦਾ ਹੱਕਦਾਰ ਕਿਉਂ ਆ? ਲੱਖਾ ਬਿਨਾਂ ਕਿਸੇ ਪਾਵਰਾਂ ਤੋਂ, ਬਿਨਾਂ ਕਿਸੇ ਤਾਕਤਾਂ ਤੋਂ, ਨਾ ਲੱਖਾ ਐਮਐਲਏ ਆ, ਨਾ ਲੱਖਾ ਐਮਪੀ ਆ, ਨਾ ਲੱਖਾ ਕੋਈ ਮੰਤਰੀ ਆ, ਨਾ ਲੱਖੇ ਦੀ ਸਰਕਾਰ ਨਾਲ ਬਣਦੀ ਆ ਕਿਸੇ ਨਾਲ। ਲੱਖਾ ਹੁਣ ਤੱਕ ਆਪਣੇ ਲੋਕਾਂ ਨਾਲ ਖੜਾ ਆ। ਤੁਸੀਂ ਦੇਖਦੇ ਹੋਵੋਗੇ ਮੇਰੀਆਂ ਵੀਡੀਓ ਵਗੈਰਾ, ਲੱਖਾਂ ਰੁਪਈਆ ਇਹਨਾਂ ਲੁਟੇਰੇ ਡਾਕਟਰਾਂ ਤੋਂ ਸ਼ਹਿਰ ਬਠਿੰਡੇ ਦੇ ਵਿੱਚ ਲੋਕਾਂ ਦਾ ਵਾਪਸ ਕਰਾਇਆ। ਹਾਲਾਂਕਿ ਚਾਰ ਪਰਚੇ ਵੀ ਹੋਏ ਆ ਇਹਨਾਂ ਡਾਕਟਰਾਂ ਵੱਲੋਂ। ਆ ਦਿੱਲੀ ਹਾਰਟ ਵਾਲਾ ਹੋ ਗਿਆ, ਕੋਸਮੋ ਵਾਲਾ ਹੋ ਗਿਆ, ਕੈਂਸਰ ਕੇਅਰ ਵਾਲਾ ਹੋ ਗਿਆ, ਇਹਨਾਂ ਨੇ ਪਰਚੇ ਵੀ ਕਰਾਏ ਆ।
ਨਹੀਂ ਨਹੀਂ,
ਮੈਂ ਇਹ ਨਹੀਂ ਕਹਿੰਦਾ ਵੀ ਸਾਰੇ ਡਾਕਟਰ ਲੁਟੇਰੇ ਆ, ਪਰ ਵੱਡੇ ਪੱਧਰ ਤੇ ਡਾਕਟਰ ਲੁਟੇਰੇ ਆ। ਕੋਈ ਗਰੀਬ ਬੰਦਾ ਅੱਜ ਬਿਨਾਂ ਇਲਾਜ ਤੋਂ ਤੜਪ ਤੜਪ ਕੇ ਮਰ ਜਾਂਦਾ ਹੈ। ਇਲਾਜ ਕਰਾਉਣ ਜੋਗਰੇ ਪੈਸੇ ਨਹੀਂ ਹੁੰਦੇ ਬੰਦੇ ਕੋਲੇ, ਤੇ ਜਾਂਦੇ ਨੂੰ ਕਹਿ ਦਿੰਦੇ 50,000 ਜਾਂ ਲੱਖ ਰੁਪਇਆ ਪਹਿਲਾਂ ਜਮ੍ਹਾਂ ਕਰਾ, ਫੇਰ ਬੰਦਾ ਦਾਖਲ ਕਰਾਂਗੇ।
ਦੋ ਤਰ੍ਹਾਂ ਦੀ ਲੁੱਟ ਇਸ ਵੇਲੇ ਬਹੁਤ ਵੱਡੇ ਪੱਧਰ ਤੇ ਆ ਪੰਜਾਬ 'ਚ ਪੂਰੇ 'ਚ, ਸ਼ਹਿਰ ਬਠਿੰਡੇ 'ਚ ਵੀ। ਡਾਕਟਰਾਂ ਦੀ ਲੁੱਟ ਤੇ ਸਕੂਲਾਂ ਦੀ ਲੁੱਟ, ਵਰਦੀਆਂ 'ਚ ਲੁੱਟ ਹੈ, ਕਿਤਾਬਾਂ 'ਚ ਲੁੱਟ ਹੈ, ਫੀਸਾਂ 'ਚ ਲੁੱਟ ਹੈ, ਵੈਨਾਂ ਦੇ ਕਿਰਾਏ 'ਚ ਲੁੱਟ ਹੈ। ਕੋਈ ਨਹੀਂ ਬੋਲਦਾ, ਸਾਰੇ ਚੁੱਪ ਕਰ ਜਾਂਦੇ ਆ। ਸੋ ਜਿੰਨੀਆਂ ਮੇਰੀਆਂ ਭੈਣਾਂ ਬੈਠੀਆਂ ਨੇ, ਮਾਵਾਂ ਬੈਠੀਆਂ ਨੇ, ਬਜ਼ੁਰਗ ਬੈਠੇ ਆ, ਨੌਜਵਾਨ ਬੈਠੇ ਆ, ਮੈਂ ਤੁਹਾਨੂੰ ਇਹੋ ਕਹਿਣਾ ਚਾਹੁੰਦਾ ਕਿ ਮੈਂ ਹਮੇਸ਼ਾ ਪਹਿਲਾਂ ਵੀ ਆਮ ਲੋਕਾਂ ਨਾਲ ਖੜ ਕੇ ਲੜਿਆ। ਜਦੋਂ ਮਰਜ਼ੀ ਮੈਨੂੰ ਤਾਂ ਆਵਾਜ਼ ਮਾਰ ਲਓਗੇ, ਆਪਾਂ ਧਰਨਾ ਲਾ ਕੇ ਹੀ ਬਹਿ ਸਕਦੇ ਆ। ਇਹ ਕਦੇ ਆ ਜਾਣਗੇ? 15 ਸਾਲ ਤੋਂ ਬੀਬਾ ਨੂੰ ਵੋਟਾਂ ਪਾਈਆਂ, ਹਰਸਿਮਰਤ ਨੂੰ ਜਿਤਾਇਆ, ਕਾਂਗਰਸੀਆਂ ਨੂੰ ਪਾਉਂਦੇ ਆਏ ਹੋ, ਝਾੜੂ ਵਾਲਿਆਂ ਨੂੰ ਪਾ ਕੇ ਜਿਤਾਇਆ, ਕਦੇ ਤੁਹਾਡੇ ਜਾ ਕੇ ਖੜੇ ਆ? ਮੈਂ ਤਾਂ ਫਿਰ ਵੀ ਖੜ ਜਾਂਦਾ ਆ। ਦਿੱਲੀ ਹਾਰਟ ਦਾ ਰੌਲਾ ਪਿਆ ਹਸਪਤਾਲ ਦਾ, ਮੈਂ ਵੈਸੇ ਹੀ ਕੋਈ ਕੰਮ ਆਇਆ ਸੀ ਉੱਥੇ, ਉਹ ਬੰਦਿਆਂ ਨੇ ਮੈਨੂੰ ਦੇਖ ਕੇ ਮੇਰੇ ਕੋਲੇ ਆ ਗਏ, ਕਹਿੰਦੇ ਸਾਡੇ ਨਾਲ ਧੱਕਾ ਕਰਦੇ ਹਸਪਤਾਲ ਵਾਲੇ। ਉਸੇ ਟਾਈਮ ਮੈਂ ਹਸਪਤਾਲ 'ਚ ਗਿਆ ਸੀ, ਉਹਨਾਂ ਲੋਕਾਂ ਦਾ ਲੱਖਾਂ ਰੁਪਇਆ ਵਾਪਸ ਕਰਾਇਆ। ਪਰ ਜਦੋਂ ਮੇਰੇ ਤੇ ਪਰਚਾ ਹੋ ਗਿਆ ਹਸਪਤਾਲ ਵੱਲੋਂ, ਮੈਂ ਇੱਥੇ ਮਾਰਚ ਰੱਖਿਆ ਆਪਣੇ ਕਿਲੇ ਤੋਂ ਲੈ ਕੇ ਡੀਸੀ ਦਫ਼ਤਰ ਤੱਕ, ਜਿਨ੍ਹਾਂ ਦੇ ਪੈਸੇ ਵਾਪਸ ਕਰਾਏ ਉਹ ਮੇਰੇ ਮਾਰਚ 'ਚ ਆਏ ਵੀ ਹੈ ਨਹੀਂ। ਲੋਕ ਐ ਵੀ ਕਰਦੇ ਆ, ਆਪਦਾ ਕੰਮ ਲੈ ਕੇ ਪਾਸਾ ਵੱਟ ਜਾਂਦੇ ਆ। ਸੋ ਭਰਾਵੋ, ਪੰਜਾਬ ਦੇ ਅੰਦਰੋਂ ਸੈਂਕੜੇ ਕੁੜੀਆਂ ਜਿਹੜੀਆਂ 5-5, 7-7 ਸਾਲ ਤੋਂ ਘਰੇ ਬੈਠੀਆਂ ਸੀਗੀਆਂ, ਰੌਲੇ ਪਏ ਹੋਏ ਸੀ, ਉਹ ਵੀ ਵਸਾਈਆਂ ਨੇ, ਚਾਹੇ ਪਿਆਰ ਨਾਲ ਵਸਾਈਆਂ, ਚਾਹੇ ਡਾਂਗ ਨਾਲ ਵਸਾਈਆਂ, ਪਰ ਵਸਾਈਆਂ ਨੇ। ਸੋ ਮੈਂ ਹਮੇਸ਼ਾ ਲੋਕਾਂ ਨਾਲ ਖੜਾ, ਮਜਲੂਮ ਨਾਲ ਖੜਾ। ਮੈਂ ਇਹ ਨਹੀਂ ਦੇਖਿਆ ਵੀ ਇਹ ਕਿਹੜੇ ਧਰਮ ਦਾ, ਕਿਹੜੀ ਜਾਤ ਦਾ। ਜਿਹੜਾ ਵੀ ਬੰਦਾ ਮੇਰੇ ਕੋਲੇ ਚੱਲ ਕੇ ਗਿਆ ਆਪਣੀ ਫਰਿਆਦ ਲੈ ਕੇ, ਮੈਂ ਉਸ ਬੰਦੇ ਨਾਲ ਉੱਠ ਕੇ ਖੜਾ, ਉਸ ਬੰਦੇ ਦੇ ਨਾਲ ਤੁਰਿਆ। ਸੋ ਇਸ ਕਰਕੇ ਮੈਂ ਤੁਹਾਡੇ ਕੋਲੇ ਬੇਨਤੀ ਕਰਦਾ ਕਿ ਜੇ ਤੁਸੀਂ ਲੋਕਾਂ ਨੇ ਮੇਰਾ ਸਾਥ ਦਿੱਤਾ, ਮੈਨੂੰ ਐਮਪੀ ਬਣਾ ਕੇ ਭੇਜਦੇ ਹੋ, ਜਿਹੜੀ ਆਵਾਜ਼ ਤੁਹਾਡੇ ਹੱਕਾਂ ਲਈ, ਪੰਜਾਬ ਲਈ, ਆਪਣੇ ਲੋਕਾਂ ਲਈ ਪਹਿਲਾਂ ਪੰਜਾਬ 'ਚ ਗੂੰਜਦੀ ਰਹੀ ਆ। ਮੈਂ ਕਿਸਾਨੀ ਮੋਰਚੇ ਦੇ ਵਿੱਚ ਵੀ ਲੜਿਆ, ਲੱਖ ਰੁਪਇਆ ਮੇਰੇ ਸਿਰ ਤੇ ਇਨਾਮ ਸੀ ਦਿੱਲੀ ਪੁਲਿਸ ਦਾ, ਦੋ ਮੁਕੱਦਮੇ ਦਰਜ ਹੋਏ ਆ, ਫੇਰ ਵੀ ਲੜਦਾ ਰਿਹਾ। ਬਾਹਲੇ ਕਹਿੰਦੇ ਆ ਇਹ ਆ ਜਿਹੜੇ ਲੀਡਰ ਨੇ ਵੀ ਲੱਖਾ ਗੈਂਗਸਟਰ ਰਿਹਾ ਜੀ। ਮੈਂ ਕਿਹਾ ਜੀ ਮੈਂ ਕਦੇ ਮੁੱਕਰਿਆ ਨਹੀਂ। ਮੇਰੀ ਜ਼ਿੰਦਗੀ ਦਾ ਇੱਕ ਅਤੀਤ ਸੀ, ਇੱਕ ਪਿਛੋਕੜ ਸੀ, ਇੱਕ ਬੀਤਿਆ ਹੋਇਆ ਸਮਾਂ ਸੀ। ਦੋ ਵਾਰੀ ਹਮਲੇ ਹੋਏ ਮੇਰੇ ਤੇ, ਸਿਰ 'ਚ ਗੋਲੀ ਲੱਗੀ, ਇੱਥੇ ਆ ਗਈ ਸੀ, ਰੀੜ੍ਹ ਦੀ ਹੱਡੀ ਦੇ ਕੋਲੇ ਵੱਜੀ, ਛਾਤੀ ਪਾੜ ਕੇ ਨਿਕਲ ਗਈ। ਅੱਠ ਗੋਲੀਆਂ ਢਿੱਡ 'ਚ ਫੇਰ ਵੱਜੀਆਂ ਨੇ, ਸਾਰੀਆਂ ਆਂਤੜੀਆਂ ਪਾੜਤੀਆਂ ਸੀ ਔਰ ਤੁਹਾਡੇ ਕੋਲੇ ਖੜਾ। ਉਹ ਪ੍ਰਮਾਤਮਾ ਦੀ ਕੋਈ ਮਿਹਰ ਆ, ਉਹ ਰੱਬ ਦੇ ਕੋਈ ਰੰਗ ਨੇ। ਇਸੇ ਕਰਕੇ ਹੁਣ ਮੈਂ ਇਹ ਸੋਚ ਲੈ ਕੇ ਤੁਰਿਆ ਵੀ ਲੱਖਾ ਸਿਆਂ ਹੁਣ ਨੂੰ ਮਿੱਟੀ 'ਚ ਮਿਲਿਆ ਹੁੰਦਾ, ਸਵਾਹ ਬਣ ਕੇ ਉੱਡਿਆ ਹੁੰਦਾ, ਭੋਗ ਪਏ ਹੁੰਦੇ। ਜੇ ਪ੍ਰਮਾਤਮਾ ਨੇ ਬਚਾਇਆ, ਦੁਨੀਆ ਦੇ ਵਿੱਚ ਜਾਣ ਤੋਂ ਪਹਿਲਾਂ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਲੋਕਾਂ ਲਈ, ਆਪਣੀ ਧਰਤੀ ਲਈ ਕੁਝ ਕਰਕੇ ਜਾ। ਸੋ ਇਸੇ ਕਰਕੇ ਮੈਂ ਤੁਰਿਆ ਬਾਈ। ਜੇ ਤੁਸੀਂ ਜਿਤਾਉਂਦੇ ਹੋ, ਪਾਰਲੀਮੈਂਟ ਭੇਜਦੇ ਹੋ, ਵਾਅਦਾ ਰਿਹਾ ਤੁਹਾਡੇ ਨਾਲ ਕਿ ਇਹ ਜਿਹੜੀ ਆਵਾਜ਼ ਤੁਹਾਡੇ ਲੋਕਾਂ ਕੋਲੇ ਗੂੰਜਦੀ ਹੈ, ਆਵਾਜ਼ ਪਾਰਲੀਮੈਂਟ 'ਚ ਵੀ ਗੂੰਜੂਗੀ। ਦੂਜੀ ਬੇਨਤੀ ਆ, ਮੰਨ ਲਓ ਮੈਂ ਐਮਪੀ ਆ, ਤੁਹਾਡੇ ਚਿੱਟਾ ਵਿਕਦਾ ਇੱਥੇ, ਮੈਂ ਬਤੌਰ ਐਮਪੀ ਤੁਹਾਡੇ ਕੋਲੇ ਆ ਕੇ ਬੈਠਦਾ, ਇੱਥੋਂ ਬੈਠਾ ਮੈਂ ਡੀਸੀ ਨੂੰ ਜਾਂ ਐਸਐਸਪੀ ਨੂੰ ਫੋਨ ਮਾਰੂੰਗਾ, ਨਾਲ ਦੀ ਨਾਲ ਕਾਰਵਾਈ ਹੋਊਗੀ। ਹੁਣ ਮੈਂ ਇੱਕ ਆਮ ਬੰਦਾ, ਪਰ ਉਦੋਂ ਮੇਰੇ ਕੋਲ ਸੰਵਿਧਾਨਕ ਅਹੁਦਾ ਹੋਊਗਾ। ਹੁਣ ਮੈਂ ਆਮ ਬੰਦਾ, ਮੈਂ ਹਸਪਤਾਲ ਚ ਜਾਨਾ, ਲੋਕਾਂ ਲਈ ਲੜਦਾ, ਡਾਕਟਰ ਪਰਚਾ ਕਰਾ ਦਿੰਦੇ ਆ। ਜੇ ਮੈਂ ਇੱਕ ਬਤੌਰ ਐਮਪੀ ਦੇ ਹਸਪਤਾਲ ਜਾਊਂਗਾ, ਪਰਚਾ ਦਰਜ ਨਹੀਂ ਹੋਊਗਾ। ਮੈਂ ਪਰਚੇ ਤੋਂ ਨਹੀਂ ਡਰਦਾ, ਪਰਚੇ ਪਹਿਲਾਂ ਬਹੁਤ ਹੋਏ, ਲੋਕਾਂ ਖਾਤਰ ਹੀ ਹੋਏ ਆ। ਬੋਲੀ ਖਾਤਰ ਵੀ 16 ਪਰਚੇ ਹੋਏ ਆ, 6 ਮਹੀਨੇ ਜੇਲ੍ਹ ਵੀ ਉਦੋਂ ਕੱਟ ਕੇ ਆਇਆ ਪੰਜਾਬੀ ਖਾਤਰ। ਸੋ ਇਸ ਕਰਕੇ ਬੇਨਤੀ ਆ ਕਿ ਤੁਸੀਂ ਮੇਰਾ ਸਾਥ ਦਿਓ। ਮੈਂ ਹਮੇਸ਼ਾ ਪਹਿਲਾਂ ਵੀ ਤੁਹਾਡੇ ਨਾਲ ਖੜਦਾ ਰਿਹਾ, ਫਿਰ ਵੀ ਮੈਂ ਹਰ ਪੱਖ ਤੋਂ ਤੁਹਾਡੇ ਨਾਲ ਖੜੂੰਗਾ। ਸੋ ਚੋਣ ਨਿਸ਼ਾਨ ਆ ਜਿਹੜਾ, ਉਹ ਪਰਸੋਂ 18 ਤਰੀਕ ਨੂੰ ਤੁਹਾਡੇ ਕੋਲੇ ਆ ਜਾਊਗਾ। ਸੋਸ਼ਲ ਮੀਡੀਆ ਰਾਹੀਂ, ਮੋਬਾਈਲਾਂ ਰਾਹੀਂ ਤੁਹਾਡੇ ਕੋਲ ਪਹੁੰਚਦਾ ਹੋ ਜਾਊਗਾ। ਇੱਕ ਮੇਰੀ ਭੈਣਾਂ ਨੂੰ ਬੇਨਤੀ ਆ, ਮਾਵਾਂ ਨੂੰ ਬੇਨਤੀ ਆ, ਸੁਣਿਆ ਮੈਨੂੰ ਪਹਿਲਾਂ ਕਦੇ ਕਿ ਸੁਣਿਆ ਨਹੀਂ? ਮੋਬਾਈਲਾਂ ਦੇ ਉੱਤੇ ਦੇਖਿਆ ਕਦੇ? ਕਈ ਵਾਰੀ ਸ਼ਹਿਰ 'ਚ ਨਹੀਂ ਦੇਖਦੀਆਂ ਬੀਬੀਆਂ।
ਜੇ ਸ਼ਹਿਰ 'ਚ ਨਹੀਂ ਵੇਖਦੀਆਂ, ਫਿਰ ਕਿਤੇ ਨਹੀਂ ਵੇਖਦੀਆਂ ਬਾਈ।
ਇਹ ਮੇਰੇ ਵਰਗੇ ਨੂੰ ਘੱਟ ਦੇਖਦੀਆਂ ਨੇ। ਆਪਾਂ ਸਾਡਾ ਜਿਹੜਾ ਮਾਨਸਿਕ ਪੱਧਰ ਆ ਨਾ, ਉਹ ਅਸਲ ਖੜ ਗਿਆ ਜਾ ਕੇ ਬਹੁਤ ਨੀਵੇਂ ਥਾਂ ਦੇ ਉੱਤੇ। ਆਪਾਂ ਕਈ ਵਾਰੀ ਚੰਗੀ ਗੱਲ, ਕੋਈ ਚੰਗਾ ਸਾਹਿਤਕਾਰ, ਕੋਈ ਇਤਿਹਾਸਕਾਰ, ਕੋਈ ਬੁੱਧੀਜੀਵੀ, ਕੋਈ ਡਾਕਟਰ, ਵਿਦਵਾਨ ਬੰਦਾ ਬੋਲਦਾ ਹੋਵੇ, ਉਹ ਮੋਬਾਈਲਾਂ ਤੇ ਸੁਣਦੇ ਨਹੀਂ, ਗਾਹਾਂ ਲੰਘਾ ਦਿੰਦੇ ਆ। ਆਪਾਂ ਸੁਣਦੇ ਆ ਨੀਟੂ ਸ਼ਟਰਾਂ ਵਾਲਾ, ਹਰਮਨ ਚੀਮਾ, ਚੁੰਮਿਆਂ ਵਾਲੀ ਭਾਬੀ, ਸਾਗਰ ਦੀ ਵਹੁਟੀ। ਸਾਗਰ ਦੀ ਵਹੁਟੀ ਕਿੰਨੀ ਸੁਣੀ ਦੇਖੋ, ਰੀਲਾਂ ਬਣਾ ਬਣਾ ਕੀ ਕੁਛ ਚੱਲਿਆ ਉਹਤੇ। ਪਰ ਚੰਗੀਆਂ ਗੱਲਾਂ ਵੀ ਸੁਣਿਆ ਕਰੋ। ਇਸ ਕਰਕੇ ਬਾਈ ਬੇਨਤੀ ਤੁਹਾਨੂੰ ਸਾਰਿਆਂ ਨੂੰ ਇੰਨੀ ਆ ਕਿ ਮੇਰਾ ਸਾਥ ਦਿਓ। ਵਾਅਦਾ ਕਰਕੇ ਜਾਣਾ, ਜ਼ਿੰਦਗੀ 'ਚ ਕਦੇ ਆਪਣੀ ਜ਼ਿੰਦਗੀ ਦੇ ਵਿੱਚ ਤੁਸੀਂ ਨਿਰਾਸ਼ ਨਹੀਂ ਹੋਵੋਗੇ, ਪਛਤਾਓਗੇ ਨਹੀਂ ਵੀ ਗਲਤ ਬੰਦਾ ਸਾਥ ਦਿੱਤਾ। ਇੰਨੇ ਬੰਦੇ ਬੈਠੇ ਹੋ, ਮਾਵਾਂ ਭੈਣਾਂ ਬੈਠੀਆਂ, ਨੌਜਵਾਨ ਬਜ਼ੁਰਗ ਬੈਠੇ ਆ, ਤੁਹਾਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ, ਹਰ ਬੰਦੇ 'ਚ ਰੱਬ ਤੇ ਪ੍ਰਮਾਤਮਾ ਵਸਦਾ। ਜੇ ਵਿਕਣ ਵਾਲਾ ਹੁੰਦਾ ਨਾ, ਦੋਨਾਂ ਪਾਰਟੀਆਂ ਨੇ ਜ਼ੋਰ ਲਾਇਆ, ਕਾਂਗਰਸ ਨੇ ਵੀ, ਝਾੜੂ ਨੇ ਵੀ, ਵੀ ਸਾਡੇ ਵੱਲੋਂ ਆ ਜਾ, ਤੈਨੂੰ ਟਿਕਟ ਦੇ ਦਿੰਨੇ ਆ।
ਇਕੱਲੇ ਬੰਦੇ ਨੂੰ ਵੋਟ ਨਹੀਂ ਪੈਣੀ। ਪਾਰਟੀਆਂ ਕੋਲੇ ਕਾਡਰ ਹੈ, ਬੰਦੇ ਹੈ। ਮੈਂ ਤੁਹਾਡਾ ਪਟਾ ਨਹੀਂ ਗਲ 'ਚ ਪਾਉਣਾ, ਤੁਹਾਡਾ ਪਟਾ ਪਰਾ ਤੁਹਾਡੀ ਬੋਲੀ ਬੋਲਣੀ ਪੈਣੀ ਹੈ, ਤੁਹਾਡੇ ਮੁਤਾਬਕ ਚੱਲਣਾ ਪੈਣਾ। ਮੈਂ ਆਜ਼ਾਦ ਖਿਆਲਾਂ ਦਾ ਬੰਦਾ, ਮੈਂ ਬੋਲੀ ਆਪਣੇ ਲੋਕਾਂ ਦੀ, ਆਪਣੀ ਧਰਤੀ ਦੀ, ਆਪਣੇ ਪੰਜਾਬ ਦੀ ਬੋਲਣੀ। ਇਸ ਕਰਕੇ ਬਈ ਸੋਚਿਆ ਬੇਸ਼ੱਕ ਲੋਕ ਵੋਟ ਨਾ ਪਾਉਣ, ਪਰ ਮੈਂ ਗੱਲ ਹਮੇਸ਼ਾ ਸੱਚ ਦੀ ਕਰਨੀ। ਕੋਈ ਗੱਲ ਨਹੀਂ, ਸੱਚ ਨੂੰ ਸਮਾਂ ਲੱਗਦਾ ਹੈ, ਪਰ ਜਿੱਤਦਾ ਹਮੇਸ਼ਾ ਸੱਚ ਹੀ ਹੁੰਦਾ। ਸੋ ਇਸ ਕਰਕੇ ਬੇਨਤੀ ਆ, ਜੇ ਜਿਹੜੇ ਲੋਕ ਕਹਿੰਦੇ ਆ ਨਾ, ਕਈ ਵਾਰੀ ਇਹ ਸੋਚ ਆ ਜਾਂਦੀ ਹੈ, ਆਮ ਹੀ ਦੂਜੀਆਂ ਪਾਰਟੀਆਂ ਵਾਲੇ ਪ੍ਰਚਾਰ ਕਰਨ ਲੱਗ ਜਾਂਦੇ ਆ ਵੀ ਜਿਤਾ ਤਾਂ ਇਕੱਲਾ ਹੀ ਕਰ ਦੂਗਾ। ਹੁਣ ਤੱਕ ਇਕੱਲਾ ਹੀ ਲੜਿਆ, ਜੇ ਪਾਣੀ ਖਾਤਰ ਲੜਿਆ ਤਾਂ ਨਹਿਰਾਂ ਦੇ ਉੱਤੇ ਲਿਫਾਫਾ ਨਹੀਂ ਪੈਣ ਦਿੱਤਾ। ਹੁਣ ਸ਼ਹਿਰ 'ਚ ਗੱਲ ਦਾ ਪਤਾ ਨਹੀਂ, ਲਿਫਾਫੇ ਵਾਲੀ ਕਹਾਣੀ ਸੁਣਾ ਵੀ ਦਿੰਦਾ। ਤੁਹਾਡਾ ਪਾਣੀ ਧਰਤੀ ਹੇਠਲਾ ਹਰ ਸਾਲ 5 ਤੋਂ 7 ਫੁੱਟ ਥੱਲੇ ਜਾ ਰਿਹਾ। ਤੁਹਾਡੇ ਆਉਣ ਵਾਲੇ 20 ਸਾਲਾਂ ਤੱਕ ਪੰਜਾਬ ਦੀ ਧਰਤੀ ਹੇਠੋਂ ਪਾਣੀ ਮੁੱਕ ਜਾਣਾ। ਇਹ ਮੈਂ ਨਹੀਂ ਕਹਿੰਦਾ, ਇਹ UNO, world bank ਦੀਆਂ ਟੀਮਾਂ ਨੇ ਆ ਕੇ ਇੱਥੇ ਖੋਜ ਕੀਤੀ ਆ ਵੀ ਧਰਤੀ ਹੇਠਾਂ ਦਿਨੋਂ ਦਿਨ ਪਾਣੀ ਦਾ ਪੱਧਰ ਹੇਠਾਂ ਜਾ ਰਿਹਾ। ਮੈਂ ਬੰਗਲੌਰ ਜਾ ਕੇ ਆਇਆ, ਹਜ਼ਾਰਾਂ ਏਕੜ ਪੈਲੀ ਜ਼ਮੀਨ ਧਰਤੀ ਬੰਜਰ ਹੋਈ ਪਈ ਹੈ। ਮੈਂ ਉਹਨਾਂ ਲੋਕਾਂ ਨੂੰ ਪੁੱਛਿਆ, ਮੈਂ ਕਿਹਾ ਧਰਤੀ ਇੰਨੀ ਬੇਆਬਾਦ ਪਈ ਹੈ, ਬੰਜਰ ਪਈ ਹੈ, ਕਾਰਨ ਕੀ ਹੈ? ਉਹ ਕਹਿੰਦੇ ਸਾਡੇ ਇੱਥੇ 25 ਸਾਲ ਪਹਿਲਾਂ 100 ਫੁੱਟ ਤੇ ਪਾਣੀ ਸੀ, ਹੁਣ 2000 ਫੁੱਟ ਤੇ ਵਗ ਗਿਆ, ਇਹ ਸਾਰੀ ਧਰਤੀ ਬੰਜਰ ਹੋ ਗਈ। ਪੰਜਾਬ ਦੀ ਕਹਾਣੀ ਵੀ 20-25 ਸਾਲ ਬਾਅਦ ਇਹੀ ਹੋਣੀ। ਮੈਂ ਪਾਣੀਆਂ ਦੇ ਉੱਤੇ ਬੜੇ ਚਿਰ ਦਾ ਬੋਲਦਾ ਆਉਣਾ। 2012 ਦੇ ਵਿੱਚ YouTube ਤੇ ਮੇਰੀ ਵੀਡੀਓ ਪਈ ਆ, ਸੁਣ ਲਿਓ। ਮੈਂ ਬੋਲਿਆ ਸੀ, ਪੰਜਾਬ ਦੇ ਲੋਕੋ ਸੰਭਲ ਜਾਓ, ਤੁਹਾਡਾ ਪਾਣੀ ਮੁੱਕ ਜਾਣਾ ਹੈ, ਤੁਹਾਡੀਆਂ ਆਉਣ ਵਾਲੀਆਂ ਨਸਲਾਂ ਨੇ ਇੱਥੇ ਪਿਆਸੇ ਤੜਫ ਤੜਫ ਕੇ ਮਰਨਾ ਹੈ। ਲੋਕ ਸੁਣਨ ਨੂੰ ਤਿਆਰ ਨਹੀਂ ਆ। ਪਾਣੀਆਂ ਦੇ ਮੁੱਦੇ ਤੇ ਗੱਲ ਹੀ ਨਹੀਂ ਹੁੰਦੀ। ਦੁਨੀਆ ਦੀ ਤੀਜੀ ਜੰਗ ਪਾਣੀ ਤੇ ਭੋਜਨ ਪਿੱਛੇ ਹੋਣੀ ਹੈ। ਪਾਣੀ ਮੁੱਕਣਾ, ਭੋਜਨ ਦਾ ਕਾਲ ਪੈਣਾ। ਪਰ ਸਾਡੀ ਸਮਝ ਨਹੀਂ ਹੈਗੀ ਪਾਣੀ ਮੁੱਕ ਜੂਗਾ, ਮੁੱਕ ਜਾਣਾ ਪਾਣੀ। ਲੱਗਦਾ ਪਾਣੀ ਮੁੱਕੂਗਾ? ਸ਼ਹਿਰ 'ਚ ਨਹੀਂ ਪਤਾ ਲੱਗਦਾ ਹਾਲੇ ਸਾਨੂੰ। ਹੈ ਤਾਂ ਮੋਟਰਾਂ ਤੇ ਆਪਾਂ ਯੂਨਿਟਾਂ ਮਾਫ ਕਰਤੀਆਂ ਤੇ ਤੜਕੇ ਸਾਡੀਆਂ ਬੀਬੀਆਂ ਫਰਸ਼ਾਂ ਤੇ ਪਾਣੀ ਡੋਲ੍ਹੀ ਜਾਂਦੀਆਂ ਹੁੰਦੀਆਂ, ਐਂ ਡੋਲ੍ਹਦੀਆਂ ਬੇਬੇ। ਆ ਵਗ ਜਾਓ ਬੀਕਾਨੇਰ ਤੋਂ ਪਰੇ, ਆ ਰਾਜਸਥਾਨ 'ਚ, ਉਹ 20-20 ਮੀਲ ਤੋਂ ਦੂਰੋਂ ਵਿਚਾਰੀਆਂ ਬੀਬੀਆਂ ਖੂਹਾਂ 'ਚੋਂ ਚਾਰ ਚਾਰ ਤੌੜੇ ਭਰ ਕੇ ਲਿਆਉਂਦੀਆਂ, ਸਾਰਾ ਸਾਰਾ ਦਿਨ ਚਾਰ ਤੌੜਿਆਂ ਨਾਲ ਕੱਢਦੀਆਂ। ਤੇ ਸਾਡੇ ਜਿੰਨੀ ਪਾਣੀ ਦੀ ਬੇਕਦਰੀ ਹੁੰਦੀ ਹੈ। ਪਾਣੀ ਦਾ ਜੀਵਨ ਹੈ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਪਾਣੀ ਪਿਓ, ਧਰਤੀ ਮਾਂ ਹੈ। ਜੇ ਧਰਤੀ ਮਾਂ ਦੀ ਕੁੱਖ ਬੰਜਰ ਹੋ ਗਈ, ਪਾਣੀ ਪਿਓ ਮਰ ਗਿਆ, ਜਿਉਂਦੇ ਕਿੱਥੋਂ ਰਹੋਗੇ? ਜਿਹੜੀ ਗੱਲ ਮੈਂ ਅੱਜ ਕਹਿਣਾ ਸਮਝ ਲਿਓ। ਮੈਂ 4 ਸਾਲ ਪਹਿਲਾਂ ਕਿਹਾ ਸੀ, ਅੱਜ ਹੀ YouTube ਤੇ ਸਰਚ ਮਾਰੋ, ਲੱਖਾ ਸਿਧਾਣਾ ਭਰ ਕੇ ਆ ਜਾਊਗਾ, ਵੀ ਕਰੋਨੇ ਦੇ ਟੀਕੇ ਨਾ ਲਵਾਇਓ।
ਲੋਕਾਂ ਨੇ ਮੈਨੂੰ ਬਹੁਤ ਕਿਹਾ ਵੀ ਤੂੰ ਕੀ ਡਾਕਟਰ ਲੱਗਿਆ। ਮੈਂ ਡਾਕਟਰ ਤਾਂ ਨਹੀਂ ਆ, ਪਰ ਡਾਕਟਰ ਅਮਰ ਸਿੰਘ ਆਜ਼ਾਦ ਮੇਰਾ ਮਿੱਤਰ ਸੀ। ਪਿੱਛੇ ਜਿਹੇ ਉਹਦੀ ਮੌਤ ਹੋਈ, 80 ਸਾਲ ਦਾ ਹੋ ਕੇ ਮਰਿਆ, ਡਬਲ ਐਮਡੀ ਬੰਦਾ ਸੀ। ਜਦੋਂ ਬਈ ਕਰੋਨਾ ਸ਼ੁਰੂ ਹੋਇਆ ਨਾ, ਅਸੀਂ ਫਰੀਦਕੋਟ ਬੈਠੇ, ਉਹਨੇ ਮੈਨੂੰ ਕਿਹਾ ਕਿ ਲੱਖਿਆ, ਹੁਣ ਤਾਂ ਕਰੋਨਾ ਸ਼ੁਰੂ ਹੋਇਆ।